ਜੀ ਦੋਸਤੋ, ਆਪਾਂ ਪਟਿਆਲੇ ਤੋਂ ਜੀ 9:30 ਹੋ ਗਏ, ਪਟਿਆਲੇ ਤੋਂ ਵਾਪਸ ਆ ਰਹੇ ਸੀਗੇ। ਕੱਲ੍ਹ ਆਪਾਂ ਜਮਨਾ ਨਗਰ ਗਏ ਹੋਏ ਸੀਗੇ, ਰਾਤ ਆਪਾਂ ਪਟਿਆਲੇ ਰੁਕ ਗਏ ਸੀ ਆਪਣੀ ਰਿਸ਼ਤੇਦਾਰੀ ਦੇ ਵਿੱਚ ਧੁੰਦ ਜ਼ਿਆਦਾ ਹੋਣ ਕਾਰਨ। ਤੇ ਸਮਾਣੇ ਤੋਂ ਪਹਿਲਾਂ ਇੱਕ ਪਿਕਅਪ ਖੜ੍ਹੀ ਹੈ ਜੀ, ਉਹ ਕੰਮ ਛੱਡ ਗਈ ਉਹਦੀ ਬੈਟਰੀ ਬੂਟਰੀ, ਤੇ ਉਹਨੇ ਆਪਾਂ ਨੂੰ ਹੱਥ ਦਿੱਤਾ। ਬੋਹਾ ਦੀ ਗੱਡੀ ਹੈ ਜੀ ਆਪਣੇ ਏਰੀਏ ਦੀ, ਲੇਕਿਨ ਮੈਂ ਪੁੱਛਿਆ ਮੈਂ ਕਿੱਥੋਂ, ਕਹਿੰਦਾ ਬੋਹਾ ਤੋਂ। ਮੈਂ ਕਿਹਾ ਚਲੋ ਜਿੱਥੋਂ ਵੀ ਹੋਣ ਵੀ ਆਪਣਾ ਫਰਜ਼ ਬਣਦਾ ਤੁਹਾਡੀ ਮਦਦ ਕਰਨ ਦਾ। ਤੇ ਆਪਾਂ ਰੁਕ ਗਏ ਆ ਜੀ, ਹੁਣ ਗੱਡੀ ਬੈਕ ਲੈ ਕੇ ਜਾ ਰਹੇ ਆਂਗੇ। ਉਹ ਕਹਿੰਦਾ ਵੀ ਬੈਟਰੀ ਤਾਰਨੀ ਪਊਗੀ। ਮੈਂ ਕਿਹਾ ਬਾਈ ਨਾਲ ਹੀ ਕੀ ਗੱਲ ਆ, ਜ਼ਰੂਰ ਤਾਰਾਂਗੇ, ਜੇ ਬੈਟਰੀ ਤਾਰਨੀ ਤਾਂ ਜ਼ਰੂਰ ਤਾਰਾਂਗੇ, ਇਦਾਂ ਦੀ ਕੀ ਗੱਲ ਆ ਵੀ ਬੈਟਰੀ ਹੈ ਨਾ। ਤਾਂ ਉਹਨੂੰ ਹੱਥ ਦਿੱਤਾ ਤਾਂ ਆਪਾਂ ਰੋਕ ਲਈ ਗੱਡੀ। ਤੇ ਹੁਣ ਆਪਾਂ ਬੈਟਰੀ ਤਾਰਦੇ ਆ ਜੀ, ਬੈਟਰੀ ਤਾਰ ਕੇ ਬਾਈ ਦੀ ਹੈਲਪ ਕਰਦੇ ਆਂਗੇ, ਗੱਡੀ ਸਟਾਰਟ ਕਰਾਉਣੇ ਆਂਗੇ। ਇਹਦਾ ਪਤਾ ਨਹੀਂ ਹੈ ਕਿੱਥੇ ਆਪਾਂ ਨੂੰ ਲੋੜ ਪੈ ਜੇ। ਇਹ ਯੂਨੀਅਨ ਦੀ ਗੱਡੀ ਹੈ ਜੀ। ਦਿੱਤੀ ਹੈ ਜੀ ਆਪਾਂ ਅੰਕਲ ਦੀ ਗੱਡੀ ਸਟਾਰਟ। ਤੇ ਅੰਕਲ ਜੀ ਬੋਹਾ ਤੋਂ ਨੇ, ਆਪਣੀ ਹੀ ਜੋ ਯੂਨੀਅਨ ਉਹਦੀ ਗੱਡੀ ਹੈਗੀ।
ਬੈਟਰੀ ਡਾਊਨ ਹੋ ਗਈ। ਲਾਈਟਾਂ ਜਗਦੀਆਂ ਰਹੇ ਨਾ ਬਹੁਤ ਟਾਈਮ।
ਲਾ ਜਾ ਬਾਈ, ਉਹ ਕਰਵਾ ਦੇ ਮੇਰੇ ਨਾਲ ਫਿੱਟ। ਵਾਹਿਗੁਰੂ। ਹੁਣ ਆਪਣੀ ਬੈਟਰੀ ਕੱਸਦੇ ਆ ਜੀ ਵਿੱਚ। ਹਾਂਜੀ ਦੋਸਤੋ, ਆਪਾਂ ਅੰਕਲ ਜੀ ਨਾਲ ਗੱਡੀ ਸਟਾਰਟ ਕਰਵਾ ਦਿੱਤੀ ਹੈਗੀ ਤੇ ਆਪਣੀ ਗੱਡੀ ਦੀਆਂ ਲੱਗ ਰਿਹਾ ਬਾਈ ਬੈਟਰੀ ਵਗੈਰਾ ਕੱਸਣ। ਤੇ ਇਹ ਖੜ੍ਹੀ ਆ ਅੰਕਲ ਦੀ ਗੱਡੀ ਤੇ ਅੰਕਲ ਜੀ ਬੋਹਾ ਤੋਂ ਨੇਗੇ। ਕਿਸੇ ਦੀ ਵੀ ਰਸਤੇ ਵਿੱਚ ਕੋਈ ਵੀ ਹੋਵੇ, ਉਹਦੀ ਮਦਦ ਜ਼ਰੂਰ ਕਰਿਆ ਕਰੋ, ਇਹ ਨਹੀਂ ਹੈਗਾ ਵੀ ਤੁਸੀਂ ਮਦਦ ਨਹੀਂ ਕਰੋਗੇ। ਤੇ ਕਿਸੇ ਵੀ ਯੂਨੀਅਨ ਦੀ ਗੱਡੀ ਹੈਗੀ ਉਹ। ਲਓ ਜੀ, ਹੁਣ ਆਪਾਂ ਆਪਣੇ ਸ਼ਹਿਰ ਲਈ ਅੱਗੇ ਚੱਲਦੇ ਆਂਗੇ।